Mukerian ਦੇ ਨਜ਼ਦੀਕੀ ਪਿੰਡ ਕੋਲੀਆਂ ਵਿਖੇ ਸਵਰਗੀ ਮਾਸਟਰ ਸੇਵਕ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਉਹਨਾਂ ਦੀ ਪਤਨੀ ਕੁਲਦੀਪ ਕੌਰ ਦੀ ਪ੍ਰੇਰਣਾ ਸਦਕਾ ਉਹਨਾਂ ਦੇ ਸਪੁੱਤਰਾਂ ਕੁਲਰਾਜ ਸਿੰਘ ਅਤੇ ਬਲਰਾਜ ਸਿੰਘ ਦੀ ਅਗਵਾਈ ਵਿੱਚ ਤੀਸਰਾ ਅੱਖਾਂ ਦਾ ਫ੍ਰੀ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਮੱਕੜ ਹਸਪਤਾਲ ਮੁਕੇਰੀਆਂ ਵਿਖੇ ਲੰਬੇ ਸਮੇਂ ਤੋਂ ਇਲਾਕੇ ਨੂੰ ਬਿਹਤਰ ਸੇਵਾਵਾਂ ਪ੍ਰਦਾਨ ਕਰ ਰਹੇ ਅੱਖਾਂ ਦੇ ਮਾਹਰ ਡਾਕਟਰ ਅਖਿਲ ਬੱਤਰਾ ਹੋਰਾਂ ਕੈਂਪ ਦਾ ਲਾਭ ਪ੍ਰਾਪਤ ਕਰਨ ਪੁੱਜੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਅਤੇ ਫ੍ਰੀ ਦਵਾਈਆਂ ਦਿੱਤੀਆਂ। ਇਸ ਦੇ ਨਾਲ ਹੀ ਡਾਕਟਰ ਸੀਮਾ ਮਲਹੋਤਰਾ, CHO Vijay Kumari ਹੋਰਾਂ ਦੇ ਨਾਲ ਰਮਨ, ਅੰਜਨਾ ਦੇਵੀ ਅਤੇ ਸਮੂਹ ਮੈਡੀਕਲ ਟੀਮ ਵੱਲੋਂ ਵੀ ਸੇਵਾਵਾਂ ਦਿੱਤੀਆਂ ਗਈਆਂ। ਪਿੰਡ ਦੀ ਡਿਸਪੈਂਸਰੀ ਵਿਖੇ ਲਗਾਏ ਗਏ ਇਸ ਕੈਂਪ ਦੌਰਾਨ ਵੱਡੀ ਗਿਣਤੀ ਵਿੱਚ ਇਲਾਕੇ ਦੀ ਜਨਤਾ ਨੇ ਲਾਭ ਲਿਆ। ਗੱਲਬਾਤ ਰਾਹੀਂ ਕੈਂਪ ਆਯੋਜਕ ਕੁਲਰਾਜ ਸਿੰਘ ਅਤੇ ਪਿੰਡ ਦੇ ਸਾਬਕਾ ਸਰਪੰਚ ਅਸ਼ਵਨੀ ਕੁਮਾਰ ਅਤੇ ਪਿੰਡ ਵਾਸੀਆਂ ਨੇ ਅੱਖਾਂ ਦੇ ਮਾਹਰ ਡਾਕਟਰ ਵੱਲੋਂ ਇਲਾਕੇ ਨੂੰ ਦਿੱਤੀਆਂ ਜਾ ਰਹੀਆਂ ਸੇਵਾਵਾਂ ਅਤੇ ਉਹਨਾਂ ਨੂੰ ਕੈਂਪ ਦੌਰਾਨ ਸਮਾਂ ਦੇਣ ਲਈ ਸ਼ਲਾਘਾ ਕੀਤੀ। ਉੱਥੇ ਹੀ ਡਾਕਟਰ ਅਖਿਲ ਬੱਤਰਾ ਹੋਰਾਂ ਸਵਰਗੀ ਮਾਸਟਰ ਸੇਵਕ ਸਿੰਘ ਜੀ ਦੇ ਪਰਿਵਾਰ ਵੱਲੋਂ ਕੈਂਪ ਲਗਾ ਕੀਤੀ ਗਈ ਸੇਵਾ ਨੂੰ ਸ਼ਲਾਘਾਯੋਗ ਕਦਮ ਦੱਸਦਿਆਂ ਦੱਸਿਆ ਕਿ ਇਹ ਕੈਂਪ ਦੌਰਾਨ ਲਗਭਗ 200 ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਹਨ ਅਤੇ 50 ਤੋਂ ਵੱਧ ਲੋੜਵੰਦ ਮਰੀਜ਼ਾਂ ਦੀਆਂ ਅੱਖਾਂ ਦੇ ਫ੍ਰੀ ਆਪਰੇਸ਼ਨ ਮੱਕੜ ਹਸਪਤਾਲ ਵਿਖੇ ਕੀਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਮਰੀਜ਼ਾਂ ਨੂੰ ਅੱਖਾਂ ਦੀਆਂ ਬਿਮਾਰੀਆਂ ਤੋਂ ਬਚਾਅ ਲਈ ਇਹਨਾਂ ਦੀ ਸਾਂਭ ਸੰਭਾਲ ਲਈ ਜਾਗਰੂਕ ਕੀਤਾ ਅਤੇ ਸਮੇਂ-ਸਮੇਂ ਸਿਰ ਅੱਖਾਂ ਦੀ ਜਾਂਚ ਕਰਵਾਉਂਦੇ ਰਹਿਣ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਪਿੰਡ ਕੋਲੀਆਂ ਵਿਖੇ ਮਾਸਟਰ ਸੇਵਕ ਸਿੰਘ ਦੀ ਯਾਦ ਵਿੱਚ ਤੀਜਾ ਅੱਖਾਂ ਦਾ ਕੈਂਪ ਉਹਨਾਂ ਦੀ ਫੈਮਿਲੀ ਵੱਲੋਂ ਲਗਾਇਆ ਜਾ ਰਿਹਾ। ਇਸ ਪਰਿਵਾਰ ਦਾ ਇਸ ਪਿੰਡ ਨੂੰ ਬੜੀ ਦੇਣ ਹੈ। ਤੇ ਤੀਸਰੇ ਕੈਂਪ ਵਿੱਚ ਅੱਜ ਜਿਹੜਾ ਡਾਕਟਰ ਅਖਿਲ ਬੱਤਰਾ ਜੀ, ਉਹ ਐਸਪੀਐਨ ਕਾਲਜ ਚੈਰੀਟੇਬਲ ਹਸਪੀਟਲ ਤੋਂ ਆਏ ਹੋਏ, ਉਹ ਬੜੇ ਵਧੀਆ ਤਰੀਕੇ ਨਾਲ ਪੇਸ਼ੈਂਟ ਦੇਖ ਰਹੇ ਨੇ ਔਰ ਮਾਸਟਰ ਸੇਵਕ ਸਿੰਘ ਜੀ ਪਰਿਵਾਰ ਨੇ ਇਹ ਜਿਹੜਾ ਉਪਰਾਲਾ ਕਰਦੇ ਆ, ਇਹ ਬਹੁਤ ਵਧੀਆ ਉਪਰਾਲਾ ਆ। ਇਸ ਦੀ ਦੇਣ ਸਾਰੇ ਇਲਾਕੇ ਨੂੰ ਹੈ। ਸਾਡੇ ਪਿੰਡ ਤੋਂ, ਭੱਟੀਆਂ ਤੋਂ, ਨਸਹਿਰੇ ਤੋਂ, ਕਲੋਤੇ ਤੋਂ, ਕਾਫੀ ਪਿੰਡਾਂ ਤੋਂ ਜਿਹੜੇ ਗਰੀਬ ਪਰਿਵਾਰ ਆ, ਉਹ ਉਹਨਾਂ ਦਾ ਚੈੱਕਅਪ ਕਰ ਆ ਰਹੇ ਆ। ਵੀ ਜਿੱਦਾਂ ਕਿ ਤੀਜੇ ਇਸ ਕੈਂਪ ਵਿੱਚ ਘੱਟ ਤੋਂ ਘੱਟ ਵੀ ਅਸੀਂ 50-60 ਦਾ ਆਪਰੇਟ ਕਰਵਾਉਣ ਦਾ ਇਹਨਾਂ ਦਾ ਟੀਚਾ ਹੈ। ਬਹੁਤ ਵਧੀਆ। ਇਸ ਪਰਿਵਾਰ ਨੂੰ ਮੈਂ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਸ ਪਰਿਵਾਰ ਨੂੰ ਮਾਲਕ ਚੜ੍ਹਦੀ ਕਲਾ ਵਿੱਚ ਰੱਖੇ ਤਾਂ ਜੋ ਇਸ ਸੇਵਾ ਕਰਨ ਦਾ ਉਪਰਾਲਾ ਕਰਦੇ ਰਹਿਣ ਔਰ ਸਾਡੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਰਾਜ ਸਿੰਘ ਹੈ, ਪਿੰਡ ਕੋਲੀਆਂ ਤੇ ਜ਼ਿਲ੍ਹਾ ਹੁਸ਼ਿਆਰਪੁਰ ਦਾ ਵਾਸੀ ਹਾਂ ਜੀ। ਤੇ ਪਿਛਲੇ 3 ਸਾਲ ਤੋਂ ਅਸੀਂ ਇੱਕ ਕੈਂਪ ਲਗਾ ਰਹੇ ਹਾਂ, ਜੋ ਪਹਿਲੀ ਵਾਰੀ ਕੈਂਪ ਅਸੀਂ 2022 ਚ ਲਗਾਇਆ ਸੀ, 2023 ਤੇ 24 ਨੂੰ ਅਸੀਂ ਕੰਟੀਨਿਊਏਸ਼ਨ ਕੀਤਾ ਹੈ।
ਇਹ ਕੈਂਪ ਮੈਂ ਆਪਣੇ ਫਾਦਰ ਸਾਹਿਬ ਮਾਸਟਰ ਸੇਵਕ ਸਿੰਘ ਜੀ ਦੇ ਨਾਂ ਤੇ ਸ਼ੁਰੂ ਕੀਤਾ ਸੀਗਾ ਤੇ ਉਹਦੀ ਪ੍ਰੇਰਨਾ ਮੇਰੇ ਛੋਟੇ ਭਰਾ ਤੇ ਮੇਰੀ ਮਾਤਾ ਜੀ ਨੇ ਸਾਨੂੰ ਦਿੱਤੀ ਸੀ ਕਿ ਅਸੀਂ ਵਿਆਹਾਂ ਸ਼ਾਦੀਆਂ 'ਚ ਪੈਸੇ ਜਿਹੜੇ ਖਰਚਦੇ ਆ, ਉਹਨਾਂ ਨੂੰ ਅਸੀਂ ਕਿਸੇ ਸਮਾਜ ਦੇ ਕੰਮ ਵਿੱਚ ਲਗਾ ਸਕੀਏ। ਤੇ ਉਸ ਨੂੰ ਟੀਚਾ ਕੰਟੀਨਿਊ ਕਰਦੇ ਹੋਏ ਪਹਿਲੇ ਸਾਲ ਅਸੀਂ 19 ਆਪਰੇਸ਼ਨ ਕਰਾਏ ਸੀ, ਇਸ ਵਾਰੀ ਅਸੀਂ ਲਾਸਟ ਈਅਰ 30 ਆਪਰੇਸ਼ਨ ਕਰਾਏ ਨੇ, ਇਸ ਵਾਰੀ ਸਾਡਾ ਟੀਚਾ 40 ਤੋਂ 50 ਦਾ ਹੈ। ਤੇ ਹਜੇ ਤੱਕ ਤਕਰੀਬਨ 150 ਮਰੀਜ਼ ਰਜਿਸਟਰ ਕਰਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ 25 ਤੋਂ 30 ਆਪਰੇਸ਼ਨ ਡਾਕਟਰ ਸਾਹਿਬ ਨੇ ਰਿਕਮੈਂਡ ਕੀਤੇ ਨੇ। ਬਾਕੀ ਸ਼ਾਮ ਤੱਕ 40, 50 ਦਾ ਜੋ ਵੀ ਟੀਚਾ ਹੋਏਗਾ, ਅਸੀਂ 50 ਹੋਏ, 60 ਹੋਏ, ਅਸੀਂ ਪੂਰਾ ਪੂਰਾ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਡਾ ਇਹ ਕੈਂਪ ਤੀਸਰੀ ਵਾਰ ਲੱਗਣ ਜਾ ਰਿਹਾ ਹੈ ਕੋਲੀਆਂ ਪਿੰਡ ਦੇ ਵਿੱਚ। ਲੋਕਾਂ ਨੇ ਕਾਫੀ ਪਿਆਰ ਦਿੱਤਾ ਹੈ ਇਸ ਪਿੰਡ ਦੇ ਤੇ ਅਸੀਂ ਇਹ ਥਰਡ ਜਿਹੜਾ ਕੈਂਪ ਲਗਾ ਰਹੇ ਹਾਂ, ਕਾਫੀ ਸਕਸੈਸਫੁਲ ਸਾਡਾ ਗਿਆ ਹੈ। ਅਪਰੋਕਸੀਮੇਟਲੀ 50 ਦੇ ਅਰਾਊਂਡ ਅਸੀਂ ਆਪਰੇਸ਼ਨਸ ਵਗੈਰਾ ਇਸ ਕੈਂਪ ਦੇ ਰਾਹੀਂ ਆਪਾਂ ਕਰਾਂਗੇ। ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹ ਰਿਹਾ ਕੁਲਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਹਰ ਸਾਲ ਇਹ ਓਪਰਚੁਨਿਟੀ ਦਿੰਦੇ ਨੇ ਕਿ ਅਸੀਂ ਇੱਥੇ ਆ ਕੇ ਇਹ ਕੈਂਪ ਕਰਕੇ ਲੋਕਾਂ ਨੂੰ ਸੇਵਾ ਦੇਣ ਦਾ ਮੌਕਾ ਦਿੰਦੇ ਹਾਂ। ਇਹਦੇ ਵਿੱਚ ਅਸੀਂ ਆਲਮੋਸਟ ਜਨਰਲ ਡਿਜ਼ੀਜ਼ਸ ਦੀਆਂ ਸਕਰੀਨਿੰਗ ਕਰ ਰਹੇ ਹਾਂ। ਇੱਥੇ ਗਲਾਸਿਸ ਦੇ ਨੰਬਰ ਲਈ ਅਸੀਂ ਪੇਸ਼ੈਂਟਸ ਨੂੰ ਹਸਪੀਟਲ ਬੁਲਾ ਰਹੇ ਹਾਂ, ਜਿਹੜੇ ਉਹ ਵੀ ਆਪਾਂ ਫ੍ਰੀ ਆਫ ਕਾਸਟ ਦੇਵਾਂਗੇ, ਚਾਹੇ ਭਾਵੇਂ ਉਹ ਦੂਰ ਦੇ ਹੋਣ ਜਾਂ ਨੇੜੇ ਦੇ ਹੋਣ। ਸਰਜਰੀਜ਼ ਜੋ ਵੀ ਨਿਕਲ ਰਹੀਆਂ, ਅਸੀਂ ਉਹ ਫ੍ਰੀ ਆਫ ਕਾਸਟ ਕਰ ਰਹੇ ਹਾਂ। ਦਵਾਈਆਂ ਵੀ ਦਿੱਤੀ ਜਾ ਰਹੀਆਂ, ਜਿਹੜੀ ਸਰਜਰੀਜ਼ ਹੈਗੀਆਂ ਉਹ ਕੁਲਰਾਜ ਜੀ ਦੇ ਸਹਿਯੋਗ ਦੇ ਨਾਲ ਕੀਤੀ ਜਾ ਰਹੀਆਂ। ਮੇਰਾ ਹਰ ਵਾਰ ਇੱਕ ਹੀ ਸੰਦੇਸ਼ ਹੁੰਦਾ ਹੈ ਕਿ ਅੱਖਾਂ ਦੀ ਕੋਈ ਵੀ ਪ੍ਰੋਬਲਮ ਹੋਏ, ਲੋਕਲ ਕਿਤੇ ਦਵਾਈ ਲੈ ਕੇ ਅੱਖ ਦੇ ਵਿੱਚ ਨਹੀਂ ਪਾਣੀ ਹੈ। ਆਂਖ ਹੈ ਤਾਂ ਜਹਾਨ ਹੈ। ਆਪਣੇ ਨੀਅਰੈਸਟ ਜਿਹੜੇ ਵੀ ਡਾਕਟਰ ਜਿਹਦੇ ਤੇ ਤੁਹਾਨੂੰ ਵਿਸ਼ਵਾਸ ਹੈ, ਉਹਨਾਂ ਕੋਲ ਜਾ ਕੇ ਆਪਣਾ ਇਲਾਜ ਪ੍ਰੋਪਰ ਤਰੀਕੇ ਨਾਲ ਕਰਵਾਇਆ ਜਾਏ।
ਸਰ, ਬਹੁਤ ਵਧੀਆ ਗੱਲ ਹੈਗੀ ਹੈ। ਆਪਣੇ ਪਿੰਡ 'ਚ ਉਹਨਾਂ ਨੇ ਕੈਂਪ ਲਾਇਆ, ਬਲਰਾਜ ਸਿੰਘ ਤੇ ਕੁਲਰਾਜ ਸਿੰਘ ਜੀ, ਜਿਹੜੇ ਮਾਸਟਰ ਸੇਵਕ ਸਿੰਘ ਜੀ ਦੇ ਬੇਟੇ ਦੋਨੋਂ, ਸਾਰੇ ਪਰਿਵਾਰ ਨੇ ਬੜਾ ਵਧੀਆ ਸਹਿਯੋਗ ਕੀਤਾ ਹੈ ਪਿੰਡ ਨੂੰ। ਤੇ ਬਾਕੀ ਹੋਰ ਪਿੰਡਾਂ ਦੇ ਵੀ ਇਹਨਾਂ ਨੇ ਸਾਰਿਆਂ ਨੂੰ ਆਖਿਆ ਹੈਗਾ ਵੀ ਜਿੰਨੇ ਵੀ ਕੋਈ ਆਪਣਾ ਆਪਰੇਸ਼ਨ ਕਰਵਾਉਣਾ ਹੈ, ਕੋਈ ਇਹਨਾਂ ਨੇ ਆਪਣਾ ਲੈਂਸ ਜਾਂ ਪਾਉਣਾ ਜਾਂ ਆਪਣੇ ਕੋਈ ਕਿਸੇ ਦੀ ਨਿਗਾਹ ਘੱਟ ਹੈ, ਕੋਈ ਦਵਾਈ ਦਾਰੂ ਜਿਹੜਾ ਉਹ ਆਣ ਕੇ ਲੈ ਸਕਦਾ ਹੈ। ਫ੍ਰੀ ਕੈਂਪ ਲਗਾਇਆ ਹੋਇਆ ਇਹਨਾਂ ਨੇ, ਬਹੁਤ ਵੱਡੀ ਸੇਵਾ ਹੈ।
ਵਧੀਆ ਉਪਰਾਲਾ ਜੀ, ਜਿਨ੍ਹਾਂ ਨੂੰ ਵਿਚਾਰੇ ਮਾਤੜ ਜਿਹੜੇ ਆ ਉਹ ਨਹੀਂ ਦਵਾਈ ਖਰਚ ਸਕਦੇ, ਜਿਹੜੇ ਅੱਖਾਂ ਦੇ ਲੈਂਜ ਪਵਾ ਹੀ ਨਹੀਂ ਸਕਦੇ, ਉਹਨਾਂ ਨੂੰ ਫ੍ਰੀ ਪਵਾ ਕੇ ਦਿੰਦੇ ਆ। ਸੁਭਾਅ ਬਹੁਤ ਸੋਹਣਾ ਇਹਨਾਂ ਦਾ, ਮਿਲਣਸਾਰ ਮੁੰਡੇ ਆ ਇਹ ਜਿੰਨੇ ਵੀ, ਦੋਨੇ ਮੁੰਡੇ ਬਹੁਤ ਮਿਲਣਸਾਰ ਆ। ਫਾਦਰ ਸਾਹਿਬ ਤੇ ਇਹਨਾਂ ਦੇ ਐਕਸਪਾਇਰ ਹੋ ਗਏ ਆ, ਮਦਰ ਹੈਗੀ ਆ ਤੇ ਫੈਮਿਲੀ ਵੈਲ ਸੈਟਲਡ ਹੋ ਗਈ ਆ। ਮੁੰਡਾ ਇੱਕ ਕੈਨੇਡਾ ਰਹਿੰਦਾ ਹੈ, ਇੱਕ ਇੱਥੇ ਹੈਗਾ, ਆਪਣਾ ਕੰਮ ਹੈਗਾ। ਬੜੇ ਅੱਛੀ ਸੇਵਾ ਕਰਦੇ ਆ, ਹਰ ਸਾਲ ਕਰਦੇ ਆ। ਡਾਕਟਰ ਅਖਿਲ ਬੱਤਰਾ ਜਿਹੜੇ ਆ, ਬੜੇ ਸੁਲਝੇ ਹੋਏ ਡਾਕਟਰ ਆ, ਸਰਜਰੀ ਦੇ ਬਹੁਤ ਮਾਹਰ ਆ ਅੱਖਾਂ ਦੇ ਵੀ। ਤੇ ਬੜੇ ਬੜੇ ਦੂਰੋਂ ਲੋਕੀ ਆਪਰੇਸ਼ਨ ਹੁੰਦੇ ਨੇ।